ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਜਦੋਂ ਉੱਤੋਂ ਬਣਦੇ ਪੈਸਿਆਂ ਦੀ ਗੱਲ ਸੁਣ ਕੇ ਕੁੜੀ ਵਾਲੇ ਰਿਸ਼ਤਾ ਮੁੱਕਰ ਗਏ। ਦੋਸਤੋ, ਇੱਕ ਵਾਰੀ ਦੀ ਗੱਲ ਹੈ ਕਿ ਇੱਕ ਲੜਕੀ ਵਾਲੇ ਆਪਣੀ ਲੜਕੀ ਦਾ ਰਿਸ਼ਤਾ ਕਰਨ ਵਾਸਤੇ ਕਿਸੇ ਲੜਕੇ ਦੇ ਘਰ ਪਹੁੰਚ ਗਏ। ਰਿਸ਼ਤਾ ਕਰਵਾਉਣ ਵਾਲੇ ਵਿਚੋਲੇ ਨੇ ਲੜਕੇ ਵਾਲਿਆਂ ਦੇ ਘਰੇ ਪੂਰੀ ਤਿਆਰੀ ਕਰਵਾ ਕੇ ਰੱਖੀ ਸੀ। ਲੜਕੀ ਵਾਲਿਆਂ ਨੂੰ ਬਿਠਾਉਣ ਵਾਸਤੇ ਮੇਜ਼, ਕੁਰਸੀਆਂ ਤੇ ਸੋਫੇ ਕਮਰੇ 'ਚ ਵਧੀਆ ਤਰੀਕੇ ਨਾਲ ਸਜਾਏ ਗਏ ਅਤੇ ਚਾਹ ਪਾਣੀ ਦਾ ਵੀ ਵਧੀਆ ਪ੍ਰਬੰਧ ਕੀਤਾ ਗਿਆ। ਨਿਸ਼ਚਿਤ ਕੀਤੇ ਦਿਨ ਮੁਤਾਬਕ ਗਿਆਰਾਂ ਕੁ ਵਜੇ ਲੜਕੀ ਵਾਲੇ ਚਾਰ ਪੰਜ ਆਦਮੀ ਲੜਕੇ ਵਾਲਿਆਂ ਦੇ ਘਰ ਪਹੁੰਚ ਗਏ। ਲੜਕੇ ਵਾਲਿਆਂ ਨੇ ਉਹਨਾਂ ਦਾ ਸਵਾਗਤ ਕਰਨ ਤੋਂ ਬਾਅਦ ਉਹਨਾਂ ਨੂੰ ਕਮਰੇ ਵਿੱਚ ਬਿਠਾਇਆ। ਜਲ ਪਾਣੀ ਛਕਾਉਣ ਤੋਂ ਬਾਅਦ ਘਰ ਵਾਲਿਆਂ ਦਾ ਲੜਕਾ, ਜਿਸ ਨੂੰ ਲੜਕੀ ਵਾਲੇ ਦੇਖਣ ਵਾਸਤੇ ਆਏ ਸਨ, ਉਹ ਲੜਕਾ ਇੱਕ ਟਰੇ ਵਿੱਚ ਚਾਹ ਪਾਣੀ ਅਤੇ ਕੁਝ ਬਿਸਕੁਟ, ਭੁਜੀਆ ਵਗੈਰਾ ਲੈ ਕੇ ਆਇਆ ਅਤੇ ਸਭ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਬੈਠ ਗਿਆ। ਸਾਰੇ ਜਣੇ ਚਾਹ ਪਾਣੀ ਪੀਣ ਲੱਗੇ ਅਤੇ ਵਿਚੋਲਾ ਗੱਲਬਾਤ ਦੀ ਭੂਮਿਕਾ ਬੰਨ੍ਹਣ ਵਾਸਤੇ ਕੋਈ ਹੋਰ ਗੱਲਾਂ ਛੇੜਨ ਲੱਗਾ। ਚਾਹ ਪਾਣੀ ਪੀਂਦੇ ਪੀਂਦੇ ਲੜਕੀ ਦੇ ਭਰਾ ਨੇ ਲੜਕੇ ਨੂੰ ਪੁੱਛਿਆ ਕਿ ਉਸਦੀ ਅੱਜ ਕੱਲ੍ਹ ਡਿਊਟੀ ਕਿਸ ਜਗ੍ਹਾ 'ਤੇ ਹੈ ਅਤੇ ਉਹ ਕਿਹੜੇ ਮਹਿਕਮੇ ਵਿੱਚ ਨੌਕਰੀ ਕਰਦਾ ਹੈ। ਉਸ ਲੜਕੇ ਨੇ ਦੱਸਿਆ ਕਿ ਜੀ ਮੈਂ ਮਾਲ ਪਟਵਾਰੀ ਦੀ ਪੋਸਟ ਪੋਸਟ 'ਤੇ ਕੰਮ ਕਰਦਾ ਹਾਂ ਅਤੇ ਮੇਰੀ ਮੋਗੇ ਡਿਊਟੀ ਹੈ। ਲੜਕੀ ਦੇ ਭਰਾ ਨੇ ਦੁਬਾਰਾ ਪੁੱਛਿਆ ਕਿ ਕਾਕਾ ਜੀ, ਤੁਹਾਡੀ ਸੈਲਰੀ ਕਿੰਨੀ ਹੈ? ਤਾਂ ਜਵਾਬ ਵਿੱਚ ਉਸ ਲੜਕੇ ਨੇ ਦੱਸਿਆ ਕਿ ਜੀ ਪੈਂਹਠ ਹਜ਼ਾਰ ਰੁਪਏ ਮੇਰੀ ਸੈਲਰੀ ਹੈ, ਬਾਕੀ ਉੱਤੋਂ ਵੀ ਬਹੁਤ ਬਣ ਜਾਂਦੇ ਹਨ। ਲੜਕੀ ਦੇ ਪਿਤਾ ਥੋੜ੍ਹਾ ਜਿਹਾ ਅਨਪੜ੍ਹ ਹੋਣ ਕਰਕੇ ਉਹ ਉੱਤੋਂ ਵਾਲੇ ਪੈਸਿਆਂ ਦੀ ਗੱਲ ਨੂੰ ਸਮਝ ਨਾ ਸਕੇ, ਪਰ ਉਹ ਲੜਕੇ ਨੂੰ ਪੁੱਛ ਹੀ ਬੈਠੇ ਕਿ ਕਾਕਾ, ਮੈਨੂੰ ਉੱਤੋਂ ਵਾਲੀ ਗੱਲ ਤੁਹਾਡੀ ਸਮਝ ਨਹੀਂ ਆਈ। ਇੰਨੇ ਵਿੱਚ ਲੜਕੇ ਦੇ ਬਾਪ ਨੇ ਉਹਨਾਂ ਨੂੰ ਕਿਹਾ, ਜੀ ਜਦੋਂ ਕੋਈ ਜ਼ਿਮੀਂਦਾਰ ਫਰਦ ਵਗੈਰਾ ਲੈਣ ਆਉਂਦੇ ਹਨ ਜਾਂ ਹੋਰ ਕੋਈ ਇੰਤਕਾਲ ਵਗੈਰਾ ਦਾ ਕੰਮ ਕਰਵਾਉਣ ਆਉਂਦੇ ਹਨ, ਤਾਂ ਉਹਨਾਂ ਕੋਲੋਂ ਆਪਣਾ ਕਾਕਾ ਪੈਸੇ ਲੈ ਲੈਂਦਾ ਹੈ।
ਇਸ ਤਰ੍ਹਾਂ ਤਨਖਾਹ ਤਾਂ ਖਾਤੇ ਵਿੱਚ ਜਮ੍ਹਾਂ ਹੀ ਰਹਿੰਦੀ ਹੈ ਅਤੇ ਉਤਲੇ ਪੈਸਿਆਂ ਨਾਲ ਹੀ ਪੌਂ ਬਾਰਾਂ ਹੋ ਜਾਂਦੀਆਂ ਹਨ। ਲੜਕੇ ਦੇ ਬਾਪ ਦੀ ਇਹ ਗੱਲ ਸੁਣ ਕੇ ਲੜਕੀ ਵਾਲਿਆਂ ਦੇ ਚਾਹ ਪਾਣੀ ਲੰਘਣੀ ਮੁਸ਼ਕਲ ਹੋ ਗਈ। ਉਹ ਵਿਚੋਲੇ ਨੂੰ ਕਹਿਣ ਲੱਗੇ ਕਿ ਚਲੋ ਜੀ, ਆਪਾਂ ਹੁਣ ਚੱਲੀਏ। ਵਿਚੋਲਾ ਥੋੜ੍ਹਾ ਜਿਹਾ ਘਬਰਾ ਗਿਆ ਅਤੇ ਉਸਨੇ ਵੱਖਰੇ ਹੋ ਕੇ ਉਹ ਲੜਕੀ ਵਾਲਿਆਂ ਨੂੰ ਸਮਝਾਇਆ ਕਿ ਤੁਹਾਡੀ ਲੜਕੀ ਇੱਥੇ ਬਹੁਤ ਮੌਜ ਕਰੇਗੀ, ਵਧੀਆ ਨੌਕਰੀ ਹੈ ਲੜਕੇ ਦੀ, ਘਰ ਬਾਰ ਵਧੀਆ। ਪਰ ਲੜਕੀ ਵਾਲਿਆਂ ਨੇ ਉਸ ਵਿਚੋਲੇ ਦੀ ਇੱਕ ਵੀ ਗੱਲ ਨਹੀਂ ਸੁਣੀ ਅਤੇ ਉਸਨੂੰ ਉੱਥੇ ਰਿਸ਼ਤਾ ਕਰਨ ਤੋਂ ਸਾਫ਼ ਜਵਾਬ ਦੇ ਦਿੱਤਾ। ਜਦ ਵਿਚੋਲੇ ਨੇ ਜਵਾਬ ਦਾ ਕਾਰਨ ਪੁੱਛਿਆ ਤਾਂ ਲੜਕੀ ਦੇ ਭਰਾ ਨੇ ਕਿਹਾ ਕਿ ਅਸੀਂ ਉੱਤੋਂ ਪੈਸੇ ਲੈਣ ਵਾਲੇ ਨੂੰ ਰਿਸ਼ਤਾ ਹੀ ਨਹੀਂ ਕਰਦੇ, ਕਿਉਂਕਿ ਇਹ ਕੱਲ੍ਹ ਨੂੰ ਸਾਡੇ ਕੋਲੋਂ ਗਿੱਝਿਆ ਗਿੱਝਿਆ ਉੱਤੋਂ ਦਾਜ ਵੀ ਮੰਗ ਸਕਦਾ ਹੈ। ਸੋ ਇਸ ਤਰ੍ਹਾਂ ਉਤਲੇ ਪੈਸਿਆਂ ਨੇ ਹੁੰਦੇ ਹੁੰਦੇ ਰਿਸ਼ਤੇ ਨੂੰ ਤੋੜ ਦਿੱਤਾ। ਸੋ ਦੋਸਤੋ, ਇਸ ਤਰ੍ਹਾਂ ਸਮਾਜ ਵਿੱਚ ਬਹੁਤ ਇਮਾਨਦਾਰ ਲੋਕ ਵੀ ਹੁੰਦੇ ਹਨ। ਬੇਸ਼ੱਕ ਪੈਸੇ ਨੂੰ ਕਿਸੇ ਨੇ ਅੱਜ ਤੱਕ ਨਹੀਂ ਨਕਾਰਿਆ, ਪਰ ਦੇਖੋ ਉਸ ਲੜਕੀ ਵਾਲੇ ਰਿਸ਼ਵਤ ਦੇ ਨਾਂ 'ਤੇ ਜਦ ਉਹਨਾਂ ਨੂੰ ਪਤਾ ਲੱਗਿਆ ਕਿ ਪਟਵਾਰੀ ਇਹ ਲੜਕਾ ਰਿਸ਼ਤ ਰਿਸ਼ਵਤ ਵੀ ਲੈਂਦਾ ਹੈ, ਤਾਂ ਉਹਨਾਂ ਨੇ ਆਪਣੀ ਦਾ ਆਪਣੀ ਲੜਕੀ ਦਾ ਉੱਥੇ ਰਿਸ਼ਤਾ ਕਰਨ ਤੋਂ ਵੀ ਇਨਕਾਰ ਕਰ ਦਿੱਤਾ। ਇਸ ਤਰ੍ਹਾਂ ਉਤਲੇ ਪੈਸਿਆਂ ਦੀ ਕਹਾਣੀ ਜੋ ਪਟਵਾਰੀ ਸਾਹਿਬ ਦੇ ਇਸ ਤਰ੍ਹਾਂ ਇਹ ਉਤਲੇ ਪੈਸਿਆਂ ਦੀ ਕਹਾਣੀ ਉਲਟ ਪੈ ਗਈ। ਉਮੀਦ ਹੈ ਕਿ ਆਪ ਜੀ ਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਵੀਡੀਓ ਆਪ ਜੀ ਕੋਲ ਜਲਦੀ ਜਲਦੀ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।